ਹਾਂਜੀ ਬਾਪੂ ਜੀ, ਤੁਹਾਡਾ ਨਾਂ ਕੀ ਹੈ ਜੀ?
ਗੁਰਮੇਲ ਸਿੰਘ ਜੀ।
ਠੀਕ ਹੈ ਜੀ, ਕਿੱਥੋਂ ਆਏ ਹੋ?
ਲੱਡਾ ਪਿੰਡ ਹੈ ਜੀ।
ਕੀ ਸਮੱਸਿਆ ਸੀ ਤੁਹਾਨੂੰ ਪਹਿਲਾਂ ਅੱਖਾਂ ਦੀ?
ਉਹ ਮੈਂ ਅੱਖਾਂ ਤੋਂ ਜਮੀ ਨਹੀਂ ਦਿਖਦਾ ਤੇ ਜਮੀ ਤੁਹਾਡਾ ਚਿਹਰਾ ਜਮੀ ਨਹੀਂ ਸਾਫ ਦਿਖਦਾ ਤੇ ਮੈਨੂੰ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਕਰਿਆ?
ਹਾਂ, ਫਿਰ ਮੈਂ ਐਨਕ ਲਾਈ 2.5 ਨੰਬਰ ਦੀ।
ਨੰਬਰ ਲਵਾ ਲਿਆ ਸੀ 2.5 ਨੰਬਰ।
ਹਾਂ, 2.5 ਨੰਬਰ ਦੀ ਐਨਕ ਲਾਈ ਮੈਂ।
ਠੀਕ ਹੈ ਜੀ।
ਤੇ ਇਹ ਮੈਂ ਡਾਕਟਰ ਸਾਹਿਬ ਤੁਹਾਡੀ ਦਵਾਈ ਵਰਤੀ, ਇੱਥੇ ਆਇਆ ਮੈਂ ਤੁਹਾਡੀ ਅੱਖਾਂ ਦੀ ਪਾਉਣ ਵਾਲੀ ਦਵਾਈ
ਜਿਹੜੀ ਅੱਖਾਂ 'ਚ ਪਾਉਣ ਵਾਲੀ। ਕਿੰਨੇ ਦੀ ਦਿੰਦੇ ਆ ਉਹ ਆਪਾਂ?
ਫਰੀ ਦਿੱਤੀ ਹੈ ਜੀ ਮੈਨੂੰ।
ਫ੍ਰੀ ਦਿੰਦੇ ਆ?
ਸਾਲ ਫਰੀ ਪਾਉਂਦਾ ਰਿਹਾ ਜੀ ਮੈਂ।
ਇੱਕ ਸਾਲ ਪਾ ਲਈ ਤੁਸੀਂ? ਉਹ ਕਿੰਨੇ ਚਿਰ 'ਚ, ਕਿੰਨੇ ਦੇਰ 'ਚ ਤੁਹਾਨੂੰ ਫਾਇਦਾ ਹੋ ਗਿਆ ਸੀ?
ਹਾਂ, ਇੱਕ ਸਾਲ ਫਿਰ ਹੈ ਜੀ।
ਕਿੰਨੇ ਚਿਰ 'ਚ ਵਧੀਆ ਦਿਖਣ ਲੱਗ ਗਿਆ ਸੀ?
ਮੈਨੂੰ ਨਾ ਜੀ ਜਦੋਂ 2 ਕੁ ਮਹੀਨੇ ਪਾਈ, ਮੈਨੂੰ ਐਨ ਸਾਫ ਦੇਖਣ ਲੱਗ ਗਿਆ ਤੀ।
ਹਾਂਜੀ। ਫਿਰ ਐਨਕ ਉਤਰ ਗਈ?
ਐਨਕ ਮੇਰੇ ਸਾਲ ਦੇ ਅੰਦਰ ਅੰਦਰ ਐ ਸਾਫ ਮੈਨੂੰ ਦੇਖਣ ਲੱਗ ਗਿਆ, ਤੁਹਾਡਾ ਚਿਹਰਾ ਦੇਖਣ ਲੱਗ ਗਿਆ ਜੀ ਸਾਫ, ਜਮੀ ਨਹੀਂ ਦੇਖਦਾ ਨਹੀਂ ਸੀ ਪਹਿਲਾਂ।
ਅੱਛਾ ਜੀ, ਠੀਕ ਹੈ ਜੀ।
ਹਾਂ
ਇਹ ਆਪਾਂ ਫ੍ਰੀ ਦਿੰਦੇ ਆ ਦਵਾਈ?
ਹਾਂ ਹਾਂ ਜੀ, ਫਰੀ ਦਿੱਤੀ ਆ ਜੀ ਮੈਨੂੰ।
ਫ੍ਰੀ ਉਹ ਦਿੱਤੀ ਆ ਤੁਹਾਨੂੰ? ਠੀਕ ਹੈ ਜੀ।
ਹਾਂ ਜੀ,
ਬਾਕੀ ਆ ਆਪਾਂ ਜਿਹੜਾ ਹੈਗਾ ਆਪਣਾ ਨੰਬਰ ਵੀ ਦਿਖਾ ਦੇਣਾ ਸਾਰਿਆਂ ਨੂੰ, ਅਤੇ ਕੋਈ ਵੀ ਇੱਥੋਂ ਆ ਕੇ ਆਪਣੇ ਤੋਂ ਫ੍ਰੀ ਦਵਾਈ ਇਹ ਜਿਹੜੀ ਅੱਖਾਂ 'ਚ ਪਾਉਣ ਵਾਲੀ ਦਿੰਦੇ ਆ, ਇਹ ਲੈ ਸਕਦਾ।
ਹਾਂ ਜੀ, ਹਾਂ ਜੀ, ਹਾਂ
ਇੱਥੇ ਐਤਵਾਰ, ਸੋਮਵਾਰ, ਸ਼ੁੱਕਰਵਾਰ ਆਪਾਂ ਹੁੰਦੇ ਹਾਂ 11 ਤੋਂ 4 ਵਜੇ ਤੱਕ।
ਠੀਕ ਆ ਜੀ।
ਅਤੇ ਤੁਸੀਂ ਫਿਰ ਹੋਰਾਂ ਨੂੰ ਵੀ ਦੱਸ ਦਿਓ ਹੈਂ।
ਹਾਂ, ਮੈਂ ਤਾਂ ਦੱਸਦਾ ਜੀ, ਉਹ ਮੈਨੂੰ ਕਹਿੰਦੇ ਗੁਰਮੇਲ ਤੇਰੀ ਐਨਕ ਕਿਵੇਂ ਲੱਹੀ ਤੀ ਇੱਥੋਂ।
ਹਾਂਜੀ,
ਮੈਂ ਤੁਹਾਡਾ ਗੁਣ ਗਾਉਂਦਾ ਜੀ, ਤੁਹਾਡੇ ਬਾਪੂ ਜੀ ਦਾ, ਤੇਰਾ ਹੈ, ਤੁਹਾਡਾ ਨਾਂ ਦੱਸਦਾ ਮੈਂ ਨਾ ਲਾ ਕੇ ਮੈਂ ਵੀ ਮੈਂ ਤਾਂ ਉਹਦੇ ਗੁਣ ਗਾਉਣਾ ਡਾਕਟਰ ਦੇ।
ਚਲੋ। ਹਾਂਜੀ, ਚਲੋ ਮਹਾਰਾਜ ਦੀ ਕਿਰਪਾ ਹੈ ਨਾ।
ਮੈਂ ਤਾਂ ਹਰ ਵਕਤ ਤੜਕੀ ਲਾ ਲੈਂਦਾ ਤੀ ਐਨਕ ਤੇ ਆਥਣੇ ਲਾਉਂਦਾ ਤੀ ਮੈਂ।
ਹੁਣ ਨਹੀਂ ਲੋੜ ਪੈਂਦੀ
ਮੈਨੂੰ ਮੈਂ ਕਦੇ ਵੀ ਨਹੀਂ ਲੋੜ ਪਈ ਐ।
ਜੀ। ਕੋਈ ਆਪਰੇਸ਼ਨ ਨਹੀਂ ਕਰਾਇਆ ਫਿਰ?
ਹਾਂ, ਕੋਈ ਪਰਹੇਜ਼ ਨਹੀਂ ਕਰਾਇਆ।
ਪਹਿਲਾਂ ਆਪਰੇਸ਼ਨ ਕਰਾਉਣ ਦੀ ਤਿਆਰੀ ਸੀ?
ਤਿਆਰੀ ਤੀ ਜੀ ਮੇਰੀ, ਉਹ ਕਹਿੰਦੇ ਤੇਰੀ ਅੱਖਾਂ ਦੇ ਆਪਰੇਸ਼ਨ ਹੋ ਜੂ।
ਅੱਛਾ ਜੀ,
ਆਪਰੇਸ਼ਨ ਕਰ।
ਚਲੋ ਹੁਣ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ ਹੋ ਗਈ ਜੀ 65 ਤੋਂ 67 ਸਾਲ ਦੀ।
ਅੱਛਾ ਜੀ, ਰਿਟਾਇਰ ਹੋਏ ਹੋ ਤੁਸੀਂ ਹੈ ਨਾ ਤਹਿਸੀਲ ਚੋਂ?
ਹਾਂ, ਐਸਡੀਐਮ ਦਫ਼ਤਰ 'ਚ ਰਿਟਾਇਰ ਹੋਇਆ ਵੀ ਹਰ ਵਾਸਤੇ ਲਾ ਕੇ ਆਇਆ ਜੀ ਮੈਂ।
ਚਲੋ ਬਹੁਤ ਵਧੀਆ, ਇੱਦਾਂ ਹੀ ਤੁਹਾਡੇ ਵਾਂਗੂ ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ, ਸਾਰੇ ਠੀਕ ਹੋਣ
ਹਾਂ, ਮੈਂ ਜੀ ਬਹੁਤ ਬੰਦਿਆਂ ਨੂੰ ਦੱਸਦਾ ਕਿ ਮੈਨੂੰ ਪੁੱਛ ਲੈਂਦੇ ਜੀ ਵੀ ਤੇਰਾ ਐਨਕ ਕਿੱਥੋਂ ਲਈ, ਮਾਂ ਦਵਾਈ ਕਿੱਥੋਂ ਵਰਤੀ ਆ।
ਜੀ। ਹਾਂਜੀ, ਠੀਕ ਹੈ ਜੀ। ਹਾਂਜੀ,
ਮਾਂ dhuri ਡਾਇਆ Charan kamal ਜੀ।
ਕੋਈ ਨਹੀਂ, ਤੁਹਾਨੂੰ ਵੀ ਆਪਾਂ ਫ੍ਰੀ ਦਿੱਤੇ, ਸਾਰਿਆਂ ਨੂੰ ਫ੍ਰੀ ਦਿੰਦੇ ਆ ਇਹ ਆਪਾਂ।
ਆ ਚੱਲ ਠੀਕ ਹੈ ਜੀ।
ਤੁਹਾਨੂੰ ਤਾਂ ਦੋਸਤੋ ਤੁਸੀਂ ਸੁਣਿਆ, ਇਹ ਬਾਪੂ ਜੀ ਦੀ ਜਿਹੜੀ ਅੱਖਾਂ ਦੀ ਐਨਕ ਉਤਰੀ ਹੈ ਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਚੰਗਾ ਰਿਜ਼ਲਟ ਮਿਲਿਆ। ਤੁਹਾਨੇ ਸੁਣੀ ਹੈ ਸਾਰਾ ਕੁਝ ਹਨਾ, ਦੱਸਿਆ ਉਹਨਾਂ ਨੇ ਆਪਦੇ ਮੂੰਹੋਂ। ਤੇ ਇਦਾਂ ਹੀ ਇਹ ਜਿਹੜੀ ਅੱਖਾਂ ਦੇ ਵਾਸਤੇ ਆਪਾਂ ਡਰੋਪ ਦਿੰਦੇ ਆ। ਪਹਿਲਾਂ ਵੀ ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਤੁਸੀਂ ਇਹਦਾ ਲਾਭ ਲੈ ਸਕਦੇ ਹੋ। ਇਹ ਜਿਹੜੀ ਅੱਖਾਂ 'ਚ ਪਾਉਣ ਵਾਲੀ ਆਈ ਡਰੋਪ ਹੈ, ਇਹ ਸਾਡੇ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ, ਮੇਰੇ ਪਿਤਾ ਜੀ ਦੀ ਕਿਰਪਾ ਨਾਲ ਇਹ ਫਾਰਮੂਲਾ ਬਣਿਆ ਹੋਇਆ। ਤੇ ਮੇਰੇ ਪਿਤਾ ਜੀ ਨੇ ਵੀ ਆਪਣੀ ਸਾਰੀ ਜ਼ਿੰਦਗੀ ਦਵਾਈ ਅੱਖਾਂ ਦੀ ਜਿਹੜੀ ਫ੍ਰੀ ਵੰਡੀ ਅਤੇ ਅਸੀਂ ਵੀ ਫ੍ਰੀ ਵੰਡਦੇ ਹਾਂ।
ਤੇ ਕਿਸੇ ਤੋਂ ਇਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਇੱਕ ਡ੍ਰੌਪ ਅਸੀਂ ਫ੍ਰੀ ਦਿੰਦੇ ਹਾਂ ਬਿਲਕੁਲ, ਬਾਕੀ ਦੋ ਵੀ ਡ੍ਰੌਪ ਕੋਈ ਲੈ ਜਾਂਦਾ, ਇੱਕ ਜਾਂ ਦੋ ਬਸ ਦਿੰਦੇ ਹਾਂ ਅਸੀਂ। ਤੇ 15-20 ਦਿਨ ਚੱਲ ਜਾਂਦੇ ਨੇ, 20-25 ਦਿਨ ਕੱਢ ਜਾਂਦੇ ਨੇ ਮਤਲਬ ਦੋ ਕੁ ਡ੍ਰੌਪ। ਤੇ ਤੁਸੀਂ ਇਹ ਲਿਜਾ ਸਕਦੇ ਹੋ ਆ ਕੇ, ਅਸੀਂ ਕੋਰੀਅਰ ਨਹੀਂ ਕਰਾਉਂਦੇ, ਕਿਸੇ ਨੇ ਵੀ ਲੈਣੀ ਇੱਥੇ ਆ ਕੇ ਲੈ ਸਕਦਾ। ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ। ਬਾਕੀ ਫੋਲੋ ਕਰ ਲਓ ਪੇਜ ਨੂੰ, ਨਹੀਂ ਕਰਿਆ, ਨੁਸਖੇ ਤੇ ਪਾਉਂਦਾ ਰਹਿਣਾ ਹੁੰਦਾ ਤੁਹਾਡੇ ਫਾਇਦੇ ਦੇ, ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।